ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹੋ ਜੀ ਤੁਸੀਂ ਸਾਰੇ? Welcome ਹੈ ਜੀ ਤੁਹਾਡਾ ਇੱਕ ਵਾਰ ਫੇਰ ਤੋਂ ਮੇਰੇ ਨਿਊ ਵਲੌਗ ਵਿੱਚ। ਟਾਈਮ ਹੈ ਜਿਹੜਾ ਸ਼ਾਮ ਦਾ ਹੋ ਚੁੱਕਿਆ ਜੀ, ਸ਼ਾਮ ਦਾ ਟਾਈਮ ਹੈ ਤੇ ਮੈਂ ਅੱਜ ਕਿਚਨ 'ਚ ਹੈਗੀ ਹਾਂ ਬਹੁਤ ਹੀ ਬਿਜੀ। ਅੱਜ ਮੇਰੇ ਜਨਾਬ ਜੀ ਦਾ ਹੈਗਾ ਬਰਥਡੇ। ਅੱਜ ਮੇਰੇ ਜਨਾਬ ਜੀ ਦਾ ਹੈਗਾ ਜੀ ਬਰਥਡੇ ਤੇ ਮੈਂ ਬਰਥਡੇ ਦੀਆਂ ਤਿਆਰੀਆਂ 'ਚ ਲੱਗੀ ਹੋਈ ਹਾਂ। ਸ਼ਾਮ ਦੇ ਟਾਈਮ ਆਪਾਂ ਜਨਾਬ ਜੀ ਨੂੰ ਸਰਪ੍ਰਾਈਜ਼ ਦੇਣਾ ਏ। ਜਨਾਬ ਜੀ ਹਲੇ ਆਏ ਨਹੀਂ ਹੈਗੇ, ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਤਿਆਰੀਆਂ ਦੇ ਵਿੱਚ ਲੱਗੀ ਹੋਈ ਹਾਂ, ਕਿਉਂਕਿ ਆਪਾਂ ਕੁਝ ਵੀ ਨਹੀਂ ਜਨਾਬ ਜੀ ਨੂੰ ਦੱਸਿਆ ਹੈਗਾ ਵੀ ਆਪਾਂ ਉਹਨਾਂ ਨੂੰ ਕੀ ਸਰਪ੍ਰਾਈਜ਼ ਦੇ ਰਹੇ ਹਾਂ ਕੀ ਨਹੀਂ। ਜਨਾਬ ਜੀ ਪੁੱਛੀ ਜਾਂਦੇ ਸੀ, ਪਰ ਆਪਾਂ ਹਜੇ ਉਹਨਾਂ ਨੂੰ ਕੁਝ ਦੱਸਿਆ ਨਹੀਂ ਹੈਗਾ। ਬਹੁਤ ਵੱਡਾ ਆਪਾਂ ਕੁਝ ਸਰਪ੍ਰਾਈਜ਼ ਰੱਖਿਆ ਹੋਇਆ ਜਨਾਬ ਜੀ ਲਈ। ਉਹਦੇ ਲਈ ਮੈਂ ਦਹੀਂ ਭੱਲੇ ਬਣਾ ਰਹੀ ਹਾਂ ਬਰਥਡੇ ਲਈ, ਸੋਰੀ ਬਰਥਡੇ ਲਈ ਆਪਾਂ ਦਹੀਂ ਭੱਲੇ ਬਣਾਏ ਨੇ ਜੀ ਘਰ, ਫਸਟ ਟਾਈਮ ਹੀ ਟਰਾਈ ਕੀਤੇ ਨੇ ਮੈਂ, ਤੇ ਰੈਸਪੀ ਮੈਂ ਸ਼ੇਅਰ ਕਰ ਦਿੱਤੀ ਹੈ ਆਪਣੇ ਵਲੌਗ ਦੇ ਵਿੱਚ, ਉਹ ਅਲੱਗ ਤੋਂ ਵਲੌਗ ਆਪਾਂ ਬਣਾਇਆ ਏ। ਦਹੀਂ ਭੱਲੇ ਬਣ ਗਏ, ਮਿੱਠੀ ਚਟਣੀ ਮੇਰੇ ਕੋਲ ਪਈ ਸੀਗੀ ਲੇਕਿਨ ਥੋੜ੍ਹੀ ਜਿਹੀ ਘੱਟ ਹੈ, ਫਿਰ ਮੈਂ ਉਹ ਅਲੱਗ ਤੋਂ ਹੋਰ ਬਣਾਉਣ ਲੱਗ ਗਈ ਹਾਂ। ਤੇ ਕਿਚਨ ਦੇ ਵਿੱਚ ਇੰਨੇ ਖਿਲਾਰੇ ਨੇ ਨਾ ਮੇਰੀ ਦੇ ਵਿੱਚ ਸਮੇਟਣੇ ਮੈਨੂੰ ਅੱਧਾ ਘੰਟਾ ਘੱਟੋ ਘੱਟ ਹੋਰ ਲੱਗ ਜਾਣਾ, ਤੇ ਜਨਾਬ ਜੀ ਅੱਜੇ ਅੱਧੇ ਘੰਟੇ ਤੱਕ ਆ ਜਾਣਗੇ, ਇਸ ਲਈ ਮੈਂ ਉਹਨਾਂ ਤੋਂ ਪਹਿਲਾਂ ਫਟਾਫਟ ਇਹ ਕੰਮ ਕਾਰ ਸਾਰੇ ਸਮੇਟ ਲੈਂਦੀ ਹਾਂ। ਸਵੇਰ ਦੇ ਆਪਾਂ ਵਲੌਗ ਵੀ ਨਹੀਂ ਸਟਾਰਟ ਕੀਤਾ, ਇੰਨੀ ਬਿਜੀ ਸੀਗੀ, ਮੈਂ ਸੋਚਿਆ ਚਲੋ ਆਪਾਂ ਵਲੌਗ ਸਟਾਰਟ ਕਰ ਲੈਂਦੇ ਹਾਂ ਆਪਣਾ। ਚਲੋ ਫਿਰ ਕੁਝ ਟਾਈਮ ਤੱਕ ਆਪਾਂ ਫਿਰ ਮਿਲਦੇ ਹਾਂ, ਦਹੀਂ ਭੱਲਿਆਂ ਦੀ ਲੁੱਕ ਦਿਖਾਉਂਦੀ ਹਾਂ ਤੁਹਾਨੂੰ। ਵੈਸੇ ਤਾਂ ਮੈਂ ਰੈਸਪੀ ਸ਼ੇਅਰ ਕਰ ਹੀ ਦਿੱਤੀ ਹੈ, ਤੁਸੀਂ ਉਹ ਵਲੌਗ ਦੇਖਣਾ ਜ਼ਰੂਰ ਮੇਰਾ।
ਇਹ ਹੈਗੀ ਹੈ ਫਾਈਨਲ ਲੁੱਕ ਦਹੀਂ ਭੱਲਿਆਂ ਦੀ। ਦੇਖੋ ਜੀ, ਤਲੀਆਂ ਫਲੀਆਂ ਚੀਜ਼ਾਂ ਜਿਨ੍ਹਾਂ ਨੂੰ ਨਹੀਂ ਪਚਦੀਆਂ ਹੈਗੀਆਂ, ਖਰਾਬ ਕਰਦੀਆਂ ਨੇ, ਤਾਂ ਦਹੀਂ ਭੱਲੇ ਸਭ ਤੋਂ ਬੈਸਟ ਆਪਸ਼ਨ ਹੈ ਕਿ ਉਹਨਾਂ ਲਈ ਕੀ ਡਿਸ਼ ਬਣਾਈ ਜਾਵੇ। ਕੋਈ ਦੇਖੋ ਦਹੀਂ ਭੱਲੇ ਖਰਾਬ ਨਹੀਂ ਕਰਦੇ, ਗਰਮੀ ਦੇ ਵਿੱਚ ਸਗੋਂ ਠੰਡੇ ਹੁੰਦੇ ਨੇ, ਦਹੀਂ ਦੇ ਨਾਲ ਖਾਂਦੇ ਹਾਂ, ਹੋਰ ਵੀ ਠੰਡਕ ਫੀਲ ਹੁੰਦੀ ਹੈ ਦਹੀਂ ਭੱਲੇ ਖਾਏ ਤੋਂ ਬਗੈਰ ਬਾਅਦ। ਅਤੇ ਇੱਥੇ ਪਾਪੜੀ ਮੇਰੇ ਕੋਲ ਹਜੇ ਆਈ ਨਹੀਂ ਸੀਗੀ, ਉਹ ਮੈਂ ਮੰਗਵਾਈ ਹੋਈ ਸੀਗੀ, ਉਹ ਥੋੜ੍ਹੀ ਲੇਟ ਆਈ ਅਤੇ ਉੱਤੇ ਆਪਾਂ ਪਾਪੜੀ ਪਾ ਲਈ ਸੀਗੀ। ਬਹੁਤ ਹੀ ਟੇਸਟੀ ਯੰਮੀ ਯੰਮੀ ਬਣੇ ਸੀਗੇ ਮੇਰੇ ਦਹੀਂ ਭੱਲੇ।
ਟਾਈਮ ਅੱਠ ਵੱਜ ਗਏ ਨੇ, ਅੱਠ ਵਜੇ ਮੈਂ ਫ੍ਰੀ ਹੋਈ ਹਾਂ ਹੁਣ, ਤੇ ਜਨਾਬ ਜੀ ਆ ਗਏ ਸੀਗੇ, ਏਸੀ ਲਗਾ ਕੇ ਪੈ ਗਏ ਉਹ। ਉਹਨਾਂ ਨੂੰ ਨਹੀਂ ਪਤਾ ਹਜੇ ਤੱਕ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ, ਮੈਂ ਕੁਝ ਵੀ ਨਹੀਂ ਉਹਨਾਂ ਨੂੰ ਦੱਸਿਆ ਹਜੇ। ਬਸ ਮੈਂ ਉੱਧਰ ਦੂਜੇ ਘਰ ਸਾਡੇ ਫੋਨ ਕੀਤਾ ਹੋਇਆ ਸੀਗਾ, ਦੂਜੀ ਫੈਮਿਲੀ ਸਾਡੀ ਉਹ ਆ ਰਹੀ ਹੈ,
ਬੱਚੇ ਨੇ ਅਤੇ ਆਪ ਨੇ, ਉਹ ਦਿਓਰ ਦਰਾਣੀ, ਮੇਰੇ ਮੰਮੀ ਡੈਡੀ ਨੇ, ਅਤੇ ਸਾਰੇ ਜਣੇ ਆ ਰਹੇ ਨੇ। ਇਕੱਠੇ ਹੋਵਾਂਗੇ, ਫਿਰ ਕੇਕ ਕੱਟਾਂਗੇ। ਜਨਾਬ ਜੀ ਨੂੰ ਮੈਂ ਹਜੇ ਕੁਝ ਵੀ ਨਹੀਂ ਦੱਸਿਆ ਹੈਗਾ। ਜਨਾਬ ਜੀ ਦੇਖਣਗੇ ਕਿ ਕੀ ਹੋ ਗਿਆ ਹੈ, ਕੀ ਨਹੀਂ, ਕਿਉਂਕਿ ਜਨਾਬ ਜੀ ਨੂੰ ਇਹੀ ਸੀਗਾ ਬਸ ਅਸੀਂ ਆਪਾਂ ਆਪਾਂ ਕੇਕ ਕੱਟ ਲਵਾਂਗੇ। ਪਰ ਫਿਰ ਮੈਂ ਜਨਾਬ ਜੀ ਲਈ ਸਰਪ੍ਰਾਈਜ਼ ਰੱਖਿਆ। ਮੈਂ ਕਿਹਾ ਨਹੀਂ ਵੀ ਪੂਰੀ ਫੈਮਿਲੀ ਆਪਾਂ ਵੀ ਇਕੱਠੇ ਹੋ ਕੇ ਕੇਕ ਕੱਟਾਂਗੇ, ਅਤੇ ਜਨਾਬ ਜੀ ਨੂੰ ਮੈਂ ਕਿਹਾ ਹੋਰ ਵੱਧ ਤੋਂ ਵੱਧ ਖੁਸ਼ੀ ਮਿਲੂਗੀ, ਕਿਉਂਕਿ ਬਰਥਡੇ ਵਾਲੇ ਦਿਨ ਇਹੀ ਹੁੰਦਾ ਕਿ ਜਿੰਨਾ ਕੁ ਮੇਰੇ ਕੋਲੋਂ ਹੋ ਸਕਦਾ ਕਿ ਵੱਧ ਤੋਂ ਵੱਧ ਉਹਨਾਂ ਨੂੰ ਸਪੈਸ਼ਲ ਫੀਲ ਕਰਵਾਵਾਂ। ਦੇਖੋ ਜੀ, ਗਿਫਟ ਵਗੈਰਾ ਤਾਂ ਮੈਂ ਨਹੀਂ ਲੈ ਕੇ ਆਈ ਹੈਗੀ ਕੋਈ, ਕਿਉਂਕਿ ਮੈਨੂੰ ਜਾਣ ਆਉਣ ਦੀ ਬਹੁਤ ਪ੍ਰੋਬਲਮ ਹੈ, ਅਤੇ ਮੰਗਾਉਣ ਨੂੰ ਆਪਾਂ ਕਿਸੇ ਤੋਂ ਮੰਗਵਾ ਵੀ ਸਕਦੇ ਹਾਂ, ਪਰ ਉਹ ਗੱਲ ਨਹੀਂ ਬਣਦੀ। ਹੁਣ ਕਿਸੇ ਦਿਨ ਆਪਾਂ ਬਾਅਦ 'ਚ ਜਾਵਾਂਗੇ, ਜਨਾਬ ਜੀ ਨੂੰ ਆਪਾਂ ਸ਼ੋਪਿੰਗ ਕਰਵਾਵਾਂਗੇ, ਫਿਰ ਦਿਖਾਵਾਂਗੇ ਤੁਹਾਨੂੰ ਆਪਾਂ ਕੀ ਸਰਪ੍ਰਾਈਜ਼ ਸੋਚਿਆ ਹੋਇਆ ਮੈਂ ਉਹ ਵੀ ਜਨਾਬ ਜੀ ਲਈ, ਕੀ ਲੈ ਕੇ ਆਉਣਾ ਜਨਾਬ ਜੀ ਲਈ। ਬਾਕੀ ਹੁਣ ਦੇਖਦੇ ਹਾਂ, ਦੂਜੀ ਫੈਮਿਲੀ ਨੂੰ ਫੋਨ ਲਗਾਉਂਦੀ ਹਾਂ, ਆ ਗਏ ਉਹ। ਅਤੇ ਚਲੋ ਆਪਾਂ ਫਿਰ ਕੇਕ ਕੱਟ ਕੇਕ 'ਤੇ ਹੀ ਮਿਲਦੇ ਹਾਂ ਤੁਹਾਨੂੰ। ਆਪਣੀ ਦੂਜੀ ਫੈਮਿਲੀ ਆ ਗਈ ਹੈ, ਦੇਖੋ ਅੰਦਰ ਬੈਠੇ ਨੇ ਸਾਰੇ ਜਣੇ।
मैडम बत्ती नीचे एल ई डी कर दी मेरी दुआ लगवा दो कैसी है उसकी सैमसंग की ऊपर ला देंगे लेकिन ठीक ना देखे।
ਆਪਾਂ ਕੇਕ ਕੱਟਦੇ ਹਾਂ। ਚਲੋ ਹੁਣ ਲਓ ਜੀ, ਕੇਕ ਕੱਟਣ ਲੱਗੇ ਹਾਂ ਆਪਾਂ। ਇਹ ਹੈ ਜਨਾਬ ਜੀ ਦੇ ਬਰਥਡੇ ਦਾ ਕੇਕ। ਹੈਪੀ ਬਰਥਡੇ ਜੀ। ਸਵੇਰ ਦੇ ਦਿਖੇ ਨਹੀਂ ਤੁਸੀਂ ਵੀਡੀਓ 'ਚ। ਮੰਮੀ ਡੈਡੀ ਨਾਲ ਬੈਠੇ ਨੇ ਜੀ, ਕੇਕ ਲੱਗੇ ਨੇ ਕਟਾਣ, ਤੇ ਉਹ ਬੈਠੀ ਆ ਮੇਰੀ ਦਰਾਣੀ ਉੱਧਰ, ਇਹ ਬੱਚੇ ਨੇ। ਉਹ ਸਾਡਾ ਏਕਮ, ਇਹ ਦਿਓਰ ਹੈ ਮੇਰਾ, ਇਹ ਸਾਡਾ ਅਰਮਾਨ ਹੈ। ਚੱਲ ਮਨ ਬੈਠ ਤੂੰ ਵੀ, ਮੈਂ ਬਣਾ ਰਹੀ ਹਾਂ ਵੀਡੀਓ। ਚਲੋ
ਇਹਨੂੰ ਤਾਂ ਬੈਠ ਤੇ
ਬੈਠ ਜਾ ਬੇਟੇ, ਨਾਲ ਬੈਠ ਜਾਓ, ਫਿਰ ਬਾਅਦ ਚ ਤੁਸੀਂ ਕਰਾਇਓ। ਚਲੋ ਕੱਟੋ ਕੇਕ।
ਚਲੋ
ਚਲੋ ਕਲੈਪਿੰਗ ਕਰੋ। Happy birthday to you, happy birthday to you, happy birthday to you, happy birthday to you, may God bless you. ਬੱਚੋ ਬੋਲੋ, ਤੁਹਾਡੀ ਆਵਾਜ਼ ਆਣੀ ਚਾਹੀਦੀ ਹੈ।
May God bless you. Happy birthday to you. ਕੋਈ ਅਲੱਗ ਲਾਈਨ ਬੋਲ ਰਹੇ, ਕੋਈ ਅਲੱਗ ਲਾਈਨ।
ਚਮਚੇ ਕੇ ਲਗਾਣਾ,
ਇਹਨੇ ਅੱਗੇ ਪਿੱਛੇ ਚੱਲ ਰਹੇ।
ਚਮਚੇ का ये करा देना केक।
ਦਾਈ ਬਾਣੀ।
ਮੈਨੂੰ ਕਭੀ ਆ ਗਏ ਨਾ।
ਚੱਕ ਬਾਣੀ
ਨਾ ਵੀ ਬੰਦ ਬੰਦ ਕਾ ਬੰਦ ਕਰ ਦੇ ਨਾ।
ਦਿਹਾੜੀ ਬਣ ਗਈ।
ਚੱਲ ਕੋਈ ਨਾ।
ਇੱਧਰ ਦੇਖ ਲਓ, ਫੋਟੋ ਹੋ ਜਾਏਗੀ। ਸਮਾਈਲ।
ਨਾ ਤੂੰ ਨਾ ਚੱਲ।
ਚਲੋ
ਕੋਈ ਨਹੀਂ, ਚਲੋ ਕਰਾਓ ਕਰਾਓ ਤੁਸੀਂ, ਮੈਂ ਵੀਡੀਓ ਬਣਾ ਰਹੀ ਹਾਂ।
चलो भाई जो भी है। हाँ, बैठ जा।
ਕਰਾ ਲਓ ਫੋਟੋ, ਕਰਾ ਲਓ, ਕੋਈ ਨਹੀਂ।
इधर उधर से बैठ जिया
आजा।
जा जो बने।
जवन तो मिल जाए इससे
ਬੈਠ ਜਾਓ।
ले पैसे दे दे।
ऐसे रख दे टीका लग गया।
ਪਾਪਾ ਨੂੰ ਪੈਸੇ ਦੇ ਰਿਹਾ ਜੋਬਨ ਹੈ, ਜੋਬਨ।
कहते मसे मसे मौका मिला।
लादा भी क्या होगा?
हैप्पी बर्थडे तो बोलते जोबन।
ਜ਼ੋਰ ਕੇ ਬੋਲੇ ਕਰਾ।
जोर का बोल, आवाज नहीं आई। बोल जोबन।
बोल जा।
ये तो चुप हो जाएगा, ये तो
ਇਹ ਖਲਾਣ ਮਾ ਬਿਜ਼ੀ ਆ।
कहते पापा जी।
चुप।
चल फोटो करवा फोटो करवा।
ਚਲ ਇੱਧਰ ਦੇਖੋ। ਚਲੋ ਚਲੋ ਮੰਨਤ ਬਾਣੀ, ਅਰਮਾਨ ਏਕਮ, ਚਲੋ ਥਮੇ ਨੇੜੇ ਨੇੜੇ ਲੱਗੋ।
चलो
चलो ओए
जा।
ਲੈ।
ਇੱਧਰ ਦੇਖੋ ਮੰਨਤ ਬਾਣੀ, ਫੋਟੋ ਕਰਾਓ। ਚਲੋ
मनी।
ਚਲੋ, ਅਸਲੀ ਕੰਮ ਹੁਣ ਹੋਣਾ।
रसगुल्ला तो खा, रसगुल्ला खा।
ਇਹ ਇੱਕ ਮੈਨੂੰ ਪਹਿਲਾਂ ਬੁਲਾਣਾ
गर्मी गर्मी
रसगुल्ला नहीं पड़ा।
ਤਾ ਜੀ। ਪਹਿਲਾਂ ਮੂੰਹ ਮਿੱਠਾ ਕਰ ਲਓ।
टीका लगा।
नो।
ਹਾਏ ਹਾਏ, ਕੇਕ ਵੀ ਖਿਲਾ ਦੋ।
ਚਮਚੇ ਲੈ ਲੈ ਚਮਚੇ।
ਚਮਚੇ ਵਾਲਾ ਤਾਂ ਕੰਮ ਹੈ ਹੀ ਨਹੀਂ।
हाय हाय, मुंह पर आगा ना।
ना।
ਬਸ ਬਸ ਬਸ।
ਡੈਡੀ ਕੋਲ ਲੈਂਦਾ
ਦਾੜੀ ਬਾਨਾ ਲਗਾਈ ਪੁੱਤ, ਬਸ।
बस नहीं ना।
ਟਿੱਕਾ।
ਭਾਈ ਕੀ ਕੀ ਲਾਏਗਾ?
ਕੈਪ ਕੈਪ ਸਾਈਡ ਲਪੇਟਤੀ, ਚਲ ਬਸ।
चटले चटले।
यो वहाँ वहाँ टोपी टो, टोपी सी का दी बस आप कर देंगे।
ਲੈ ਫੋਟੋ ਕਰਾਂ ਦੋਨਾਂ ਦੀ। ਇੱਧਰ ਦੇਖੋ। ਗਿਫਟ ਤਾਂ ਦੇ ਡੈਡੀ ਨੂੰ ਕੋਈ ਹੈ ਕਮ।
जाए नहीं तो।
ਕੁਛ ਨਹੀਂ ਦੇਖਿਆ ਇਹ ਕਹਿੰਦੀ। ਆ ਜਾ, ਚਲੋ ਉਠੋ।
ਚਲੋ, ਸਾਰੇ ਜਣੇ ਖੜੇ ਹੋ, ਫੋਟੋ।
ਇਹ ਤੇਰੀ ਮੰਮੀ ਨੂੰ ਬੁਲਾ ਲੈਂਦੇ।
ਅੱਛਾ, ਚਲੋ।
ਵੀ ਜਾ।
ਔਰੇ ਤੇ ਫੋਟੋ ਖਿੱਚ।
छोड़ रखा पर कुछ कुल्ली तो नहीं बड़ी चीज है।
ना, वो तो कुंडा लग रहा है।
ਉਹਨੂੰ ਲਗਾ।
होगी फोटो।
ਅੱਗੇ ਨੇ ਖੜਾਓ ਜੋ तो कबर
बड़े पीछे आ जा।
ਚੱਲ ਅਰਮਾਨ ਤੂੰ ਵੀ।
हम बैठ जा ਵਿੱਚ में
ਲੋ ਜੀ, ਬੈਠੋ ਆਪ ਜੀ।
डैडी आ जा।
उनके ਵਿੱਚ बैठ जा।
ਇਹ ਸਾਡੀ ਬੱਚਾ ਪਾਰਟੀ ਹੈ, ਦੇਖੋ ਸਾਰੀ।
मान लगा
हाँ
मन लग गया
ये नहीं खाना।
और आए तुम
ਇੱਕ ਨਹੀਂ ਬੇਟਾ, ਅਰਮਾਨ
मैं
जो
ਪਿੱਛੇ
ਮਾੜੇ ਦੇ ਵਿੱਚ
जो अपन गब्बा हो जाएगा मन नहीं तो।
ਖੜ ਜੂਗਾ।
चलना तीनों बड़े नीचे हो गए।
ਹਾਂ ਠੀਕ ਹੈ।
ਇਹ ਸਾਡੀ ਬੱਚਾ ਪਾਰਟੀ ਹੈ ਸਾਰੀ, ਦੇਖੋ। ਅਰਮਾਨ, ਜੋਬਨ, ਐਮ ਕਰੋ। ਚਲੋ ਪਾ ਦੋ।
ਥੋੜਾ ਬਾਰੀ ਹੈਪੀ ਬਰਥਡੇ।
ਪਹਿਲਾਂ ਤਾਂ ਪਾਇਆ ਨਹੀਂ, ਇੰਨਾ ਰੌਲਾ ਜਿਹਾ ਕੇਕ ਕੱਟਿਆ ਹੈ। ਬੈਠ ਜਾਓ, ਉਧਰ ਹੀ ਬੈਠ ਜਾਓ, ਏਸੀ ਮੈਂ ਸਾਰੇ ਜਣੇ ਹੈ।
आओ
चल जाओ
उधर आए जी भरा।
ਲੋ ਜੀ, ਬਰਥਡੇ ਪਾਰਟੀ ਸਾਡੀ ਹੋ ਗਈ ਹੈ ਸ਼ੁਰੂ। ਬੱਚੇ ਸੈਂਡਵਿਚ ਖਾ ਰਹੇ ਨੇ, ਦਹੀਂ ਭੱਲੇ ਬੱਚਿਆਂ ਨੇ ਖਾ ਲਏ ਤੇ ਇੱਧਰ ਹਜੇ ਦਹੀਂ ਭੱਲੇ ਹੀ ਚੱਲ ਰਹੇ ਆ ਜਨਾਬ ਜੀ ਦੇ।
तेरे पास है पानी? पानी
ऊपर दे दो।
ਟੇਸਟ ਤਾਂ ਦੱਸ ਦਿਓ, ਕੈਸੇ ਬਣੇ ਆ ਦਹੀਂ ਭੱਲੇ?
ਵਧੀਆ ਵਧੀਆ।
ਹੈਂ, ਘਰ ਬਣੇ ਵੇ ਲੱਗ ਰਹੇ ਆ ਕਿ ਬਾਜ਼ਾਰ ਤੇ ਆਏ ਹੋਏ ਲੱਗ ਰਹੇ ਆ? ਦੱਸੋ।
ਆ ਬਾਜ਼ਾਰ ਵਾਲੇ।
ले पानी ले।
ਬਾਜ਼ਾਰ ਵਾਲੇ ਬਣ ਗਏ। ਤੁਹਾਨੂੰ ਕੈਸੇ ਲੱਗੇ ਮੰਮੀ?
ठीक लगा बेटा।
ਠੀਕ।
ਆਪਣੇ ਆਪਣੇ ਬਣਾਈ ਨੇ।
ਹਾਂ, ਬਣਾਏ ਆ ਡੈਡੀ,
अपनी बनाए।
ਵਧੀਆ ਹੈ।
ਟੇਸਟੀ ਬਣ ਗਏ ਹੈ।
ਹਾਂ, ਟੇਸਟੀ ਬਣ ਗਏ।
ਗੋਲਡੀ ਨੂੰ ਕੈਸੇ ਲੱਗੇ?
ਵਧੀਆ।
ਵਧੀਆ ਲੱਗੇ।
ओ
ਕਿਤੇ ਰੁੱਸ ਜਾ, ਮੈਨੂੰ ਨਹੀਂ ਪੁੱਛਿਆ ਹੈਗਾ।
ਹੂੰ।
ਪਾਣੀ ਕੀ ਵੀ ਹਾਸੀ ਆਈ ਹੈ।
ਪਾਣੀ ਦੇ ਉੱਪਰ
ਗਲਾਸ ਲਿਆ ਦੋ।
ਮੈਂ ਕਿਹਾ ਤਾਂ ਹੈ ਪੁੱਤ, ਗਲਾਸ ਹੈਗੇ ਆ, ਪਾਣੀ ਚੱਕ ਲਿਆ, ਛੋਟੀ ਬੋਤਲਾਂ ਲਿਆ, ਚਾਰ ਪੰਜ ਗਲਾਸ ਚੱਕ ਲਿਆ, ਸਾਰੇ ਲੈ ਲੈਂਗੇ।
ਗਲਾਸ।
क्या मिला देना पानी
ਹੋ ਫਿਰ ਹੁਣ ਠੰਡੇ ਤਾਂ ਹੋਣੇ ਹੀ ਤੇ ਸੈ ਉਹ ਲੈ ਲਓ, ਹੋਰ ਦਹੀਂ ਭੱਲੇ ਲੈਣੇ ਆ ਹੈਂ।
ਰਮਾਨ ਡੈਡੀ ਗ੍ਰਿਲ ਲੈਣਾ।
जो पानी
ਲੋ ਜੀ, ਪੇਟ ਪੂਜਾ ਆਪਣੀ ਹੋ ਗਈ ਹੈ,
खा के।
ਗੈਪ ਹੋ ਗਿਆ ਹੁਣ।
ਪਾਰਟੀ ਡਨ ਹੋ ਗਈ।
चलो बाय कर दो,
ਕੇਕ ਵੀ ਨਹੀਂ ਖਾਧਾ ਮੈਂ ਤਾਂ, ਮੈਂ ਨਾ ਸੈਂਡਵਿਚ ਖਾਧੇ ਆ, ਆਪਣੇ ਦਹੀਂ ਭੱਲੇ ਖਾ ਕੇ ਉੱਠ ਗਏ ਆ ਤੇ ਬੱਚਾ ਪਾਰਟੀ ਸਾਡੀ ਜਾਣ ਲੱਗੀ ਆ ਹੁਣ।
ਓਏ ਹੁਣ ਸਮਝ ਆਉਗਾ ਲਿਆ।
ਬੱਚਿਆਂ ਨੇ ਤਾਂ ਹਜਮ ਵੀ ਕਰ ਲਏ,
बाय कर दो।
ਇਸ ਪੈਕ ਖੋਲਿਆ ਉਸ ਕਮਰੇ ਨਾ ਉਹ ਦੁਕਾਨ ਦਾ ਪੈਕ।
ਖੇਡ ਰਹੇ ਨੇ ਬੱਚੇ ਕਦੋਂ ਦੇ ਖਾ ਪੀ ਕੇ। ਅਰਮਾਨ ਓਏ, ਖੇਡ ਲੈ, ਕੀ ਖੇਡੇ ਤੇ?
ਕੁਛ ਨਹੀਂ।
ਕੁਛ ਨਹੀਂ।
कुछ नहीं वैसे खेल नीचे रखे।
ਚਲੋ ਜੀ, ਬੱਚਾ ਪਾਰਟੀ ਆਪਣੀ ਜਾਣ ਲੱਗੀ ਆ ਹੁਣ ਘਰੇ।
चलो बाय करो, बाय करो, बाय करो।
एकम
Bye bye. ਓਏ, ਪੱਖੇ ਦੇ ਉੱਪਰ ਤਾਂ ਨਹੀਂ ਗਿਰ ਗਿਆ ਹੁਣ?
चल पुत्त आजा,
ਹੈ?
आजा पुत्त, मन्ने बानी आजा।
यहाँ मैंने लुकाया था और अटक गया था। मैं ना गए नहीं वहाँ गिर कर।
ए कहने तो पैर भी बाहर खड़े हैं।
ਚਲੋ ਕੌਣ?
ले कुत्ते की डब्बो हर मट्टो बैठ कर के पकड़ी।
राम लाल को मारा।
ਚਲੋ ਜੀ, ਆਪਾਂ ਗੇਟ ਲਗਾਉਂਦੇ ਆ ਹੁਣ।
चलो ओए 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 पापा
ये मत
ਗਰਮੀ ਨਾਲ ਬੁਰਾ ਹਾਲ ਹੋ ਗਿਆ, ਇੰਨੀ ਗਰਮੀ ਹੈ ਨਾ ਅੱਜ।
कह रहे मामा आज पार्टी पार्टी जन्मदिन है। आजा।
ਲਓ ਜੀ, ਕੰਮ ਨਿਬੇੜ ਲੈਂਦੇ ਹਾਂ ਆਪਾਂ। ਥੋੜ੍ਹਾ ਬਹੁਤਾ ਹੀ ਹੈ ਕੰਮ ਹੈ ਜਿਹੜਾ ਪੈਂਡਿੰਗ ਹੈ, ਬਾਕੀ ਤਾਂ ਨਾਲ ਦੀ ਨਾਲ ਆਪਾਂ ਕਰਦੇ ਰਹੇ ਸਾਰਾ, ਮੈਂ ਤੇ ਮੇਰੀ ਦਰਾਣੀ ਦੋਨੋਂ ਜਣੇ। ਥੋੜ੍ਹਾ ਜਿਹਾ ਹੀ ਹੈ, ਹੁਣ ਕਿਚਨ ਦੇ ਵਿੱਚ ਜਾ ਕੇ ਨਿਬੇੜ ਲੈਂਦੇ ਹਾਂ। ਜਨਾਬ ਜੀ ਨੂੰ ਦੇਖਦੇ ਹਾਂ ਪਹਿਲਾਂ। ਆਵਾਜ਼ ਘੱਟ ਕਰੋ ਟੀਵੀ ਦੀ, ਟੀਵੀ ਦੀ ਆਵਾਜ਼ ਘੱਟ ਕਰੋ।
ये बंद कर दो दरवाजा। मम्मी
ਹਾਂਜੀ
तेरा
ਨੰਨੂ ਜੀ, कैसे लगी बर्थडे पार्टी?
अंदर।
ਸਰਪ੍ਰਾਈਜ਼ ਕੈਸਾ ਲੱਗਿਆ ਹੈ? ਵਧੀਆ ਲੱਗਿਆ? ਹੋ ਹੋ ਦਹੀਂ ਭੱਲੇ ਜਨਾਬ ਜੀ ਨੂੰ ਬਹੁਤ ਪਸੰਦ ਆਏ ਨੇ। ਬਾਕੀ ਮੈਂ ਰੈਸਪੀ ਸ਼ੇਅਰ ਕਰ ਦਿੱਤੀ ਹੈ, ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਨਾ। ਮੈਂ ਸਿਰਫ ਦਹੀਂ ਭੱਲੇ ਖਾਧੇ ਨੇ, ਦੇਖ ਲਓ, ਹੋਰ ਕੁਝ ਵੀ ਨਹੀਂ ਖਾਧਾ। ਕੇਕ ਤੱਕ ਨਹੀਂ ਮੈਂ ਖਾਧਾ ਹੈਗਾ, ਨਾ ਮੈਂ ਸੈਂਡਵਿਚ ਖਾਧਾ। ਸੈਂਡਵਿਚ ਹੋਰ ਪਿਆ ਖਾਣਾ,
ਉਹ ਖਰਾਬ
ਖਰਾਬ ਹੋ ਜਾਣਾ। ਬਸ ਹੁਣ ਖਾ ਲਓ ਜਿਹਨੂੰ ਖਾਣਾ।
ਕਰ ਗਰਮ ਨਾਲ।
ਟਾਈਮ ਰਾਤ ਦੇ ਸਾਢੇ ਦਸ ਵੱਜ ਗਏ ਨੇ। ਕੰਮ ਕਾਰ ਨਿਬੇੜ ਕੇ ਹੁਣ ਫ੍ਰੀ ਹੋਈ ਹਾਂ ਮੈਂ। ਬੱਚੇ ਤੇ ਜਨਾਬ ਜੀ ਤੇ ਪੈ ਗਏ ਨੇ, ਕਹਿੰਦੇ ਨੀਂਦ ਆ ਰਹੀ ਹੈ। ਬੱਚੇ ਸਵੇਰੇ ਜਲਦੀ ਉੱਠੇ ਹੁੰਦੇ ਨੇ ਤੇ ਸਵੇਰੇ ਫਿਰ ਬੱਚਿਆਂ ਨੇ ਜਲਦੀ ਉੱਠਣਾ। ਮੈਨੂੰ ਤਾਂ ਇਹ ਹੈ ਵੀ ਚਲੋ ਦਿਨ ਦੇ ਵਿੱਚ ਰੈਸਟ ਮਿਲ ਜਾਂਦੀ ਹੈ। ਮੈਂ ਕਿਹਾ ਚਲੋ ਤੁਸੀਂ ਪੈ ਜਾਓ, ਮੈਂ ਕਿਚਨ ਸਾਫ਼ ਕਰ ਲੈਂਦੀ ਹਾਂ। ਥੋੜ੍ਹੇ ਜਿਹੇ ਬਰਤਨ ਸੀਗੇ, ਉਹ ਸਾਫ਼ ਕੀਤੇ ਨੇ। ਪਾਣੀ ਦੀਆਂ ਬੋਤਲਾਂ ਫਰਿੱਜ 'ਚ ਭਰ ਕੇ ਲਗਾਈਆਂ ਨੇ। ਬਸ ਹਜੇ ਨਹਾਉਣਾ ਰਹਿੰਦਾ ਏ। ਬਗੈਰ ਨਹਾਇਆ ਨਾ ਇੰਨੀ ਗਰਮੀ ਦੇ ਵਿੱਚ ਨੀਂਦ ਨਹੀਂ ਆਉਣੀ ਹੈਗੀ। ਨਾਲੇ ਚੇਂਜ ਕਰਦੀ ਹਾਂ, ਨਾਲੇ ਫਰੈਸ਼ ਹੋ ਲੈਂਦੀ ਹਾਂ, ਉਸ ਤੋਂ ਬਾਅਦ ਸਕੂਨ ਦੀ ਨੀਂਦ ਆਉਣੀ ਹੈ। ਅਤੇ ਜਨਾਬ ਜੀ ਨੂੰ ਦੇਖੋ ਹੈ ਨਾ, ਮੈਂ ਸਰਪ੍ਰਾਈਜ਼ ਦਿੱਤਾ ਜੋ ਜਨਾਬ ਜੀ ਖੁਸ਼ ਹੋ ਗਏ ਨੇ। ਮੈਂ ਜਨਾਬ ਜੀ ਦੀ ਖੁਸ਼ੀ ਲਈ ਇਹ ਸਭ ਕੁਝ ਕੀਤਾ, ਨਹੀਂ ਤਾਂ ਪਹਿਲੇ ਮੇਰਾ ਮਨ ਸੀਗਾ ਕਿ ਆਪਾਂ ਬਾਹਰ ਚਲੇ ਜਾਵਾਂਗੇ, ਡਿਨਰ ਬਾਹਰ ਕਰ ਲਵਾਂਗੇ। ਫਿਰ ਸੋਚਿਆ ਕਿ ਚਲੋ ਡਿਨਰ ਤਾਂ ਦੇਖੋ ਹਮੇਸ਼ਾ ਆਪਾਂ ਕ ਕਰਦੇ ਹੀ ਰਹਿੰਦੇ ਹਾਂ ਕਿਸੇ ਨਾ ਕਿਸੇ ਬਹਾਨੇ 'ਤੇ, ਪਰ ਜਨਾਬ ਜੀ ਦੀ ਮੈਂ ਕਿਹਾ ਵੀ ਆਪਾਂ ਖੁਸ਼ੀ ਦੇਖਦੇ ਹਾਂ। ਜਨਾਬ ਜੀ ਸਾਰਾ ਦਿਨ ਬਾਹਰ ਹੀ ਰਹਿੰਦੇ ਨੇ, ਉਹਨਾਂ ਨੂੰ ਬਾਹਰ ਅੰਦਰ ਇੱਦਾਂ ਜਾਣਾ ਇੰਨਾ ਵੈਸੇ ਚੰਗਾ ਨਹੀਂ ਲੱਗਦਾ ਹੈਗਾ। ਉਹ ਸਾਡੇ ਮੇਰੀ ਖੁਸ਼ੀ ਲਈ, ਬੱਚਿਆਂ ਦੀ ਖੁਸ਼ੀ ਲਈ ਜਾਂਦੇ ਨੇ ਸਾਡੇ ਨਾਲ ਬਾਹਰ, ਨਹੀਂ ਤਾਂ ਜਨਾਬ ਜੀ ਬਾਹਰ ਘੁੰਮ ਫਿਰ ਕੇ ਥੱਕੇ ਹੁੰਦੇ ਨੇ ਰਾਤ ਦੇ ਟਾਈਮ ਤੱਕ। ਅਸੀਂ ਘਰ ਰਹਿੰਦੇ ਹਾਂ, ਸਾਨੂੰ ਤਾਂ ਹੁੰਦਾ ਵੀ ਚਲੋ ਬਾਹਰ ਥੋੜ੍ਹੀ ਆਊਟਿੰਗ ਕਰਕੇ ਮਾਇੰਡ ਫਰੈਸ਼ ਹੋ ਜਾਂਦਾ। ਜਨਾਬ ਜੀ ਬਾਹਰ ਰਹਿੰਦੇ ਨੇ, ਉਹਨਾਂ ਨੂੰ ਫਿਰ ਇਹ ਹੁੰਦਾ ਕਿ ਕਦੋਂ ਘਰੇ ਰਹੀਏ, ਰੈਸਟ ਮਿਲ ਜਾਂਦੀ ਹੈ ਥੋੜ੍ਹਾ ਬਹੁਤਾ ਟਾਈਮ। ਫਿਰ ਮੈਂ ਸੋਚਿਆ ਕਿ ਸਵੇਰੇ ਬੱਚਿਆਂ ਦਾ ਸਕੂਲ ਵੀ ਹੈ ਅਤੇ ਆਪਾਂ ਘਰ ਹੀ, ਮੈਂ ਕਿਹਾ ਥੋੜ੍ਹਾ ਬਹੁਤਾ ਜਿੰਨਾ ਕੁ ਆਪਣੇ ਕੋਲੋਂ ਸਰਦਾ, ਜਨਾਬ ਜੀ ਨੂੰ ਮੈਂ ਘਰ ਹੀ ਸਰਪ੍ਰਾਈਜ਼ ਦੇ ਦੇਵਾਂ। ਜਨਾਬ ਜੀ ਨੂੰ ਵੈਸੇ ਸਰਪ੍ਰਾਈਜ਼ ਮੇਰਾ ਪਸੰਦ ਆਇਆ ਦਿੱਤਾ ਹੋਇਆ, ਖੁਸ਼ ਹੋ ਗਏ ਜਨਾਬ ਜੀ, ਨਾਲੇ ਬੱਚੇ ਸਾਰੇ ਖੁਸ਼ ਹੋ ਗਏ। ਰਲ ਮਿਲ ਕੇ ਸਾਰਿਆਂ ਨੇ ਪਾਰਟੀ ਕਰ ਲਈ, ਵੱਡੇ ਵੀ ਖੁਸ਼ ਅਤੇ ਛੋਟੇ ਵੀ ਖੁਸ਼। ਸਾਰਿਆਂ ਨਾਲੋਂ ਮੇਨ ਗੱਲ ਇਹ ਹੈ ਕਿ ਜਿਨ੍ਹਾਂ ਦਾ ਬਰਥਡੇ ਸੀਗਾ, ਬਰਥਡੇ ਬੁਆਏ ਵੀ ਖੁਸ਼। ਅੱਜ ਦੇ ਦਿਨ ਵੈਸੇ ਜਿਸ ਸੋਰੀ, ਬਰਥਡੇ ਵਾਲੇ ਦਿਨ ਵੈਸੇ ਜੋ ਬਰਥਡੇ ਬੁਆਏ ਨੂੰ ਪਸੰਦ ਹੁੰਦਾ, ਅਸੀਂ ਉਹੀ ਕਰਦੇ ਨੇ, ਉਹੀ ਉਹਨਾਂ ਨੂੰ ਬਣਾ ਕੇ ਖਵਾਉਂਦੇ ਹਾਂ। ਮੇਰਾ ਸਟਾਰਟਿੰਗ ਤੋਂ ਹੀ ਰਿਹਾ ਕੰਮ ਕਿ ਜੋ ਚੀਜ਼ ਜਨਾਬ ਜੀ ਨੂੰ ਪਸੰਦ ਹੈ, ਉਹਨਾਂ ਦੇ ਬਰਥਡੇ ਵਾਲੇ ਦਿਨ ਸਾਰਾ ਦਿਨ ਉਹੀ ਚੱਲਦਾ, ਉਹਨਾਂ ਨੂੰ ਸਪੈਸ਼ਲ ਫੀਲ ਕਰਾਇਆ ਜਾਂਦਾ। ਮੋਰਨਿੰਗ ਤੋਂ ਲੈ ਕੇ ਰਾਤ ਨੂੰ ਵੀ, ਜਦੋਂ ਵੀ ਚਲੋ ਬਾਰਾਂ ਵਜੇ ਤੋਂ ਬਾਅਦ ਉਹਨਾਂ ਦਾ ਡੇ ਸਟਾਰਟ ਹੋ ਜਾਂਦਾ ਅਤੇ ਅੱਜ ਰਾਤ ਨੂੰ ਬਾਰਾਂ ਵਜੇ ਤੱਕ ਉਹਨਾਂ ਦਾ ਹੀ ਡੇ ਆ। ਬਸ ਜੋ ਉਹਨਾਂ ਨੂੰ ਪਸੰਦ ਹੈ, ਫਿਰ ਉਹੀ ਚੱਲਦਾ ਰਹਿੰਦਾ ਸਾਡੇ ਘਰੇ। ਜਨਾਬ ਜੀ ਨੂੰ ਇੱਦਾਂ ਮੈਂ ਸਪੈਸ਼ਲ ਫੀਲ ਕਰਵਾਉਂਦੀ ਹਾਂ। ਚਲੋ, ਬਹੁਤ ਸਾਰੀਆਂ ਗੱਲਾਂ ਬਾਤਾਂ ਹੋ ਗਈਆਂ, ਹੁਣ ਆਪਾਂ ਵਲੋਗ the and ਕਰ ਦਿੰਦੇ ਹਾਂ। ਮਿਲਾਂਗੇ ਤੁਹਾਨੂੰ ਕੱਲ੍ਹ ਇੱਕ ਨਿਊ ਵਲੋਗ ਵਿੱਚ। ਜੇਕਰ ਕੋਈ ਵੀ ਨਿਊ ਹੋਵੇ ਹੈ ਨਾ ਮੇਰਾ ਭੈਣ ਭਰਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਅਤੇ ਜਿਹੜੀ ਮੈਂ ਰੈਸਪੀ ਸ਼ੇਅਰ ਕੀਤੀ ਹੈ ਦਹੀਂ ਭੱਲਿਆਂ ਵਾਲੀ, ਇੱਕ ਵਾਰ ਪਲੀਜ਼ ਉਹ ਜ਼ਰੂਰ ਵਾਚ ਕਰ ਲੈਣਾ ਜੀ। ਮਿਲਾਂਗੇ ਹੁਣ ਤੁਹਾਨੂੰ ਕੱਲ੍ਹ ਇੱਕ ਨਿਊ ਵਲੋਗ ਵਿੱਚ, ਤਦ ਤੱਕ ਲਈ ਬਾਏ ਬਾਏ।